ਹਠ ਯੋਗ ਸ਼ਾਸਤਰ ਅਨੁਸਾਰ ਸਾਡੇ ਸਰੀਰ ਦੇ ਵਿੱਚ 72,000 ਨਾੜੀਆਂ ਨੇ। ਇਹ ਉਹੀ ਨਾੜੀਆਂ ਨੇ ਜਿਨ੍ਹਾਂ ਦੇ ਰਾਹੀਂ ਪ੍ਰਾਣ ਵਾਯੂ ਦਾ ਸੰਚਾਰ ਸਾਡੇ ਪੂਰੇ ਸਰੀਰ ਦੇ ਵਿੱਚ ਹੁੰਦਾ ਹੈ। ਪ੍ਰਾਣ ਹੀ ਤਾਂ ਨੇ, ਜਦੋਂ ਸਰੀਰ ਵਿੱਚੋਂ ਇਹ ਨਿਕਲ ਜਾਂਦੇ ਨੇ ਤੇ ਸਾਡਾ ਸਰੀਰ ਮ੍ਰਿਤ ਹੋ ਜਾਂਦਾ ਹੈ। ਇਸੇ ਕਰਕੇ ਜੀਵ ਨੂੰ ਪ੍ਰਾਣੀ ਕਹਿੰਦੇ ਨੇ। ਜਿਹੜਾ ਬੰਦਾ ਹਠ ਕਰਦਾ ਉਹ ਹਠੀ, ਜਿਸ ਕੋਲ ਬਲ ਹੈ ਉਹ ਬਲੀ, ਜਿਸ ਬੰਦੇ ਕੋਲ ਧਨ ਹੋਵੇ ਉਹ ਧਨੀ। ਔਰ ਇਸੇ ਕਰਕੇ ਸਾਡੇ 'ਚ ਪ੍ਰਾਣ ਨੇ ਤੇ ਅਸੀਂ ਪ੍ਰਾਣੀ। ਪ੍ਰਾਣ ਵਾਯੂ ਅਸੀਂ ਆਕਸੀਜਨ ਨੂੰ ਕਹਿੰਦੇ ਹਾਂ ਔਰ ਜੀਵਨ ਨੂੰ ਨਿਯੰਤਰਣ ਵਿੱਚ ਰੱਖਣ ਵਾਲਾ ਵਿਆਮ ਉਸ ਨੂੰ ਕਿਹਾ ਜਾਂਦਾ ਹੈ ਪ੍ਰਾਣਾਯਾਮ। ਸੋ ਸਵਾਲ ਇਹ ਪੈਦਾ ਹੁੰਦਾ ਹੈ, ਪ੍ਰਾਣ ਕੀ ਨੇ? ਜੀਵਨ ਨੂੰ ਚੱਲਦਾ ਰੱਖਣ ਵਾਲੀ ਸ਼ਕਤੀ, ਲਾਈਫ ਫੋਰਸ, ਪ੍ਰਾਣ ਹੀ ਤਾਂ ਨੇ। ਬੜੀ ਸੂਖਮ ਪਰ ਬੜੀ ਗਹਿਰੀ ਚਰਚਾ ਹੈ। ਪ੍ਰਾਣ ਨਾਲ ਹੀ ਭੋਜਨ ਦਾ ਪਾਚਨ, ਰਸ, ਰਕਤ, ਮਾਸ, ਮੇਦ, ਅਸਥੀ, ਵੀਰਯ, ਰਜ ਆਦਿ ਧਾਤੂਆਂ ਦਾ ਨਿਰਮਾਣ ਹੁੰਦਾ ਹੈ। ਵਿਅਰਥ ਪਦਾਰਥਾਂ ਦਾ ਸਰੀਰ ਵਿੱਚੋਂ ਨਿਕਾਸ, ਉੱਠਣਾ ਬੈਠਣਾ, ਤੁਰਨਾ ਬੋਲਣਾ, ਚਿੰਤਨ ਮਨਨ, ਸਮਰਨ, ਇੱਛਾ, ਧਿਆਨ, ਯਾਨੀ ਤਮਾਮ ਸਾਰੀਆਂ ਸਥੂਲ ਸੂਖਮ ਕਿਰਿਆਵਾਂ ਪ੍ਰਾਣ ਕਰਕੇ ਹੀ ਹੁੰਦੀਆਂ ਨੇ। ਜਿਵੇਂ ਬਿਜਲੀ ਦੇ ਅਭਾਵ ਪ੍ਰਭਾਵ ਦੇ ਨਾਲ ਕੰਪਿਊਟਰ ਧੀਮਾ ਹੋ ਜਾਂਦਾ ਹੈ, ਠੀਕ ਉਸੇ ਤਰ੍ਹਾਂ ਪ੍ਰਾਣਾਂ ਦੀ ਨਿਰਬਲਤਾ ਕਰਕੇ ਸਰੀਰ ਦੇ ਅੰਗ, ਇੰਦਰੀਆਂ, ਮਨ, ਹਿਰਦੇ, ਬੁੱਧੀ ਧੀਮੇ ਜਾਂ ਰੋਗੀ ਹੋ ਜਾਂਦੇ ਨੇ, ਜਿਸ ਨਾਲ ਸਾਡਾ ਸਰੀਰ ਆਲਸੀ, ਧਿਆਨਹੀਨ, ਡਿਪਰੈਸਡ, ਵਿਕਾਰਯੁਕਤ ਜਾਂ ਅਸੀਂ ਕਹਿ ਸਕਦੇ ਹਾਂ ਕਿ ਡਲ ਹੋ ਜਾਂਦਾ ਹੈ। ਜਦੋਂ ਪ੍ਰਾਣ ਭਰਪੂਰ ਮਾਤਰਾ 'ਚ ਹੁੰਦੇ ਨੇ ਤਾਂ ਸਰੀਰ ਬਲਵਾਨ, ਕਿਰਿਆਸ਼ੀਲ, ਸਾਹਸੀ, ਉਤਸ਼ਾਹੀ, ਖੁਸ਼, ਧੀਰਜਵਾਨ ਤੇ ਸਕਾਰਾਤਮਕ ਬਣਿਆ ਰਹਿੰਦਾ ਹੈ। ਪ੍ਰਾਣ ਸ਼ਕਤੀ ਵਧਣ ਦੇ ਨਾਲ ਕੌਨਫੀਡੈਂਸ ਵੱਧਦਾ ਹੈ, ਆਤਮ ਬਲ ਦੇ ਵਿੱਚ ਵਾਧਾ ਹੁੰਦਾ ਹੈ, ਸੰਕਲਪ ਸ਼ਕਤੀ, ਇੱਛਾ ਸ਼ਕਤੀ 'ਚ ਇਜ਼ਾਫਾ ਹੁੰਦਾ ਹੈ। ਸੰਕਲਪ ਸ਼ਕਤੀ ਨਾਲ ਅਨੁਸ਼ਾਸਨ ਵੱਧਦਾ ਹੈ। ਅਨੁਸ਼ਾਸਿਤ ਰਹਿ ਕੇ ਜਿਹੜਾ ਵੀ ਕੰਮ ਲਗਨ ਨਾਲ ਕੀਤਾ ਜਾਵੇ, ਵਿਅਕਤੀ ਆਪਣੇ ਲਕਸ਼ ਦੀ ਪ੍ਰਾਪਤੀ ਦੇ ਵੱਲ ਵੱਧਦਾ ਰਹਿੰਦਾ ਹੈ। ਕੀ ਤੁਸੀਂ ਕਦੇ ਸੋਚਿਆ ਕਿ ਪ੍ਰਾਣਾਂ ਦੀ ਵੀ ਮਾਤਰਾ ਹੁੰਦੀ ਹੈ? ਕਿਸੇ ਵਿਅਕਤੀ, ਵਸਤੂ, ਸਥਾਨ ਦੇ ਵਿੱਚ ਕਿੰਨੇ ਪ੍ਰਾਣ ਨੇ, ਇਹ ਡਿਪੈਂਡ ਕਰਦਾ ਹੈ। ਕਿਸੇ ਚੀਜ਼ ਵਿੱਚ ਜਿੰਨੇ ਜ਼ਿਆਦਾ ਪ੍ਰਾਣ, ਉਹ ਚੀਜ਼ ਓਨੀ ਜ਼ਿਆਦਾ ਪ੍ਰਾਣਵਾਨ। ਤੁਸੀਂ ਜਿੰਨੇ ਪ੍ਰਾਣ ਭਰਪੂਰ ਚੀਜ਼ਾਂ, ਵਿਅਕਤੀ ਜਾਂ ਸਥਾਨਾਂ ਦੇ ਨਜ਼ਦੀਕ ਰਹਿੰਦੇ ਹੋ, ਓਨੇ ਪ੍ਰਾਣਵਾਨ ਤੁਸੀਂ ਮਹਿਸੂਸ ਕਰਦੇ ਹੋ। ਵਿਅਕਤੀ ਕੁਝ ਸਤਰ ਦੇ ਪ੍ਰਾਣਾਂ ਦੇ ਨਾਲ ਜਨਮ ਲੈਂਦਾ ਹੈ, ਮਤਲਬ ਇੱਕ ਖਾਸ ਲੈਵਲ ਦੇ ਪ੍ਰਾਣ ਜਦੋਂ ਵਿਅਕਤੀ ਦਾ ਜਨਮ ਹੁੰਦਾ ਤੇ ਉਹਦੇ ਅੰਦਰ ਹੁੰਦੇ ਆ, ਔਰ ਸਮੇਂ ਦੇ ਨਾਲ ਨਾਲ ਇਹਨਾਂ ਤਮਾਮ ਚੀਜ਼ਾਂ ਦੇ ਵਿੱਚ ਤਬਦੀਲੀਆਂ ਆਉਂਦੀਆਂ ਰਹਿੰਦੀਆਂ, ਜਿਵੇਂ ਤੁਸੀਂ ਕੀ ਕਰ ਰਹੇ ਹੋ, ਤੁਸੀਂ ਕੀ ਖਾ ਰਹੇ ਹੋ, ਕਿੱਥੇ ਰਹਿ ਰਹੇ ਹੋ, ਕਿਸ ਨਾਲ ਰਹਿ ਰਹੇ ਹੋ, ਕਿਵੇਂ ਰਹਿ ਰਹੇ ਹੋ। ਇਹ ਤਮਾਮ ਚੀਜ਼ਾਂ ਕਰਕੇ ਜਿਹੜੇ ਸਾਡੇ ਅੰਦਰਲੇ ਪ੍ਰਾਣ ਨੇ ਉਹਨਾਂ ਦੇ ਵਿੱਚ ਇਜ਼ਾਫਾ ਜਾਂ ਉਹ ਮਨਫੀ ਹੁੰਦੇ ਰਹਿੰਦੇ ਨੇ, ਉਹਨਾਂ ਦਾ ਇਜ਼ਾਫਾ ਹੁੰਦਾ ਰਹਿੰਦਾ ਜਾਂ ਨੁਕਸਾਨ ਹੁੰਦਾ ਰਹਿੰਦਾ। ਸੋ ਇਹ ਆਪਣੇ ਆਪ ਦੇ ਵਿੱਚ ਬੜਾ ਹੀ ਇੰਟਰਸਟਿੰਗ ਵਿਸ਼ਾ ਹੈ। ਜਦੋਂ ਮੈਂ ਇਹਨੂੰ ਪੜ੍ਹਿਆ ਸੀ ਦੋਸਤੋ, ਲਾਈਫ ਫੋਰਸ ਦੇ ਬਗੈਰ ਅਸੀਂ ਨਾ ਤਾਂ ਇਸ ਲੌਕਿਕ ਜਗਤ ਦੀਆਂ ਔਰ ਨਾ ਹੀ ਅਧਿਆਤਮਿਕ ਜਗਤ ਦੀਆਂ ਕੋਈ ਵੀ ਚੀਜ਼ਾਂ ਜਾਂ ਉਚਾਈਆਂ ਪ੍ਰਾਪਤ ਕਰ ਸਕਦੇ ਹਾਂ। ਸੋ ਉਸ ਨੂੰ ਕੰਟਰੋਲ ਦੇ ਵਿੱਚ ਰੱਖਣਾ ਔਰ ਉਸ ਨੂੰ ਇੱਕ ਲੈਵਲ ਤੇ ਰੱਖਣਾ ਬੜਾ ਇੰਪੋਰਟੈਂਟ ਹੈ। ਇਸੇ ਕਰਕੇ ਸਾਨੂੰ ਕੁਝ ਲੋਕਾਂ ਨੂੰ ਮਿਲ ਕੇ ਲੱਗਦਾ ਹੈ ਵੀ ਇਹਨਾਂ 'ਚ ਬਹੁਤ ਜ਼ਿਆਦਾ ਪ੍ਰਾਣ ਨੇ, ਇਹਨਾਂ 'ਚ ਐਨਰਜੀ ਬਹੁਤ ਜ਼ਿਆਦਾ ਹੈ। ਸੋ ਇਹ ਸਾਡੇ ਅੰਦਰਲੇ ਪ੍ਰਾਣਾਂ ਦੇ ਸਤਰ ਕਰਕੇ ਇਹ ਤਮਾਮ ਚੀਜ਼ਾਂ ਹੁੰਦੀਆਂ ਨੇ। ਇਹ ਇੱਕ ਬਹੁਤ ਵੱਡਾ ਸਵਾਲ ਹੈ ਕਿ ਪ੍ਰਾਣ ਕਿਸ ਵਿੱਚ ਹੁੰਦੇ ਨੇ ਤੇ ਕਿਸ ਕਿਸ ਵਿੱਚ ਬਹੁਤ ਜ਼ਿਆਦਾ ਹੁੰਦੇ ਨੇ। ਮਨੁੱਖਾਂ 'ਚ, ਸੰਤ ਮਹਾਂਪੁਰਸ਼ਾਂ 'ਚ, ਪਵਿੱਤਰ ਔਰਤਾਂ 'ਚ ਤੇ ਨਿਰਸਵਾਰਥ ਭਗਤਾਂ ਤੇ ਬ੍ਰਹਮਚਾਰੀਆਂ 'ਚ ਪ੍ਰਾਣ ਸ਼ਕਤੀ ਭਰਪੂਰ ਹੁੰਦੀ ਹੈ। ਇਸੇ ਲਈ ਜਦੋਂ ਅਸੀਂ ਇਸ ਤਰ੍ਹਾਂ ਦੇ ਲੋਕਾਂ ਦੇ ਨੇੜੇ ਕੁਝ ਸਮਾਂ ਬਿਤਾ ਲੈਂਦੇ ਹਾਂ ਤੇ ਅਸੀਂ ਪ੍ਰਾਣ ਭਰਪੂਰ ਮਹਿਸੂਸ ਕਰਦੇ ਹਾਂ। ਐਸੇ ਲੋਕਾਂ ਦੀ ਸੰਗਤ ਸਾਨੂੰ ਨਕਾਰਾਤਮਕ ਚੀਜ਼ਾਂ ਤੋਂ ਬਹੁਤ ਦੂਰ ਕਰਦੀ ਹੈ, ਮਾਨਸਿਕ ਤਣਾਅ ਤੋਂ ਪਰੇ ਕਰ ਦਿੰਦੀ ਹੈ। ਪਸ਼ੂਆਂ 'ਚ ਸ਼ਾਸਤਰਾਂ ਅਨੁਸਾਰ ਗਾਵਾਂ, ਘੋੜਿਆਂ, ਹਾਥੀਆਂ 'ਚ ਜ਼ਿਆਦਾ ਪ੍ਰਾਣ ਸ਼ਕਤੀ ਹੁੰਦੀ ਹੈ। ਇਸ ਲਈ ਕੁਝ ਪੱਛਮੀ ਦੇਸ਼ਾਂ ਦੇ ਵਿੱਚ ਕਾਓ ਹਗਿੰਗ ਥੈਰੇਪੀ ਦਿੱਤੀ ਜਾਂਦੀ ਹੈ। ਪੈਸੇ ਦੇ ਕੇ ਲੋਕੀ ਜਾਂਦੇ ਨੇ, ਗਾਵਾਂ ਦੇ ਨਾਲ ਕੁਝ ਸਮਾਂ ਬਿਤਾ ਕੇ ਡਿਪਰੈਸ਼ਨ ਤੇ ਐਂਜ਼ਾਈਟੀ ਤੋਂ ਦੂਰ ਮਹਿਸੂਸ ਕਰਦੇ ਨੇ। ਇਸੇ ਤਰ੍ਹਾਂ ਸਮਾਧਾਂ 'ਚ, ਮੰਦਰਾਂ 'ਚ, ਨਦੀਆਂ 'ਚ, ਤੀਰਥ ਧਾਮ, ਖੇਤ ਖਲਿਆਰ, ਜੰਗਲ ਆਦਿ ਹਰਿਆਲੀ ਵਾਲੇ ਪ੍ਰਾਕਿਰਤਿਕ ਤੇ ਧਾਰਮਿਕ ਸਥਾਨ ਇਹ ਵਧੇਰੇ ਪ੍ਰਾਣਵਾਨ ਹੁੰਦੇ ਨੇ। ਇਸੇ ਕਰਕੇ ਪਿੰਡਾਂ 'ਚ ਰਹਿਣ ਵਾਲੇ ਵਿਅਕਤੀ ਦੁਖੀ ਹੋ ਸਕਦੇ ਨੇ, ਪਰ ਐਂਜ਼ਾਈਟੀ ਜਾਂ ਡਿਪਰੈਸ਼ਨ ਦੇ ਸ਼ਿਕਾਰ ਘੱਟ ਦੇਖੇ ਜਾਂਦੇ ਨੇ। ਜਿਨ੍ਹਾਂ ਖਾਣ ਪੀਣ ਵਾਲੇ ਪਦਾਰਥਾਂ 'ਚ ਸੂਰਜ ਦੀਆਂ ਕਿਰਨਾਂ, ਸਪਰਿੰਗ ਵਾਟਰ ਜਾਂ ਨਦੀ ਸਮੁੰਦਰ ਝਰਨੇ ਦਾ ਪਾਣੀ ਜਾਂ ਤੁਰਦਾ ਪਾਣੀ ਪੈਂਦਾ ਹੈ, ਉਹ ਭੋਜਨ ਜ਼ਿਆਦਾ ਪ੍ਰਾਣ ਸ਼ਕਤੀ ਨਾਲ ਭਰਪੂਰ ਹੁੰਦਾ ਹੈ। ਸ਼ਾਸਤਰ ਕਹਿੰਦੇ ਨੇ ਕਿ ਸਬਜ਼ੀਆਂ ਨੂੰ ਜਿੰਨਾ ਜ਼ਿਆਦਾ ਕੱਟਿਆ, ਪਕਾਇਆ, ਭੁੰਨਿਆ, ਤਲਿਆ ਜਾਏਗਾ, ਓਨੀ ਹੀ ਪ੍ਰਾਣ ਦੀ ਮਾਤਰਾ ਉਹਨਾਂ 'ਚ ਘੱਟ ਜਾਏਗੀ। ਇਸ ਲਈ ਜੰਕ ਫੂਡ 'ਚ ਪ੍ਰਾਣ ਮਾਤਰਾ ਨਾ ਦੇ ਬਰਾਬਰ ਹੁੰਦੀ ਹੈ। ਅੰਡਾ ਜਾਂ ਮਾਸ ਮ੍ਰਿਤ ਹੋਣ ਕਰਕੇ ਪ੍ਰਾਣ ਸ਼ਕਤੀ ਤੋਂ ਵਿਰਵੇ ਹੁੰਦੇ ਨੇ। ਆਚਾਰਿਆ ਵਾਗਵਟ ਇਹ ਕਿਹਾ ਕਰਦੇ ਸਨ ਕਿ ਜਿਸ ਖਾਣੇ ਨੂੰ ਬਣਾਉਣ ਲੱਗੇ ਉਸ ਨੂੰ ਸੂਰਜ ਦਾ ਪ੍ਰਕਾਸ਼, ਸ਼ੁੱਧ ਹਵਾ ਤੇ ਸ਼ੁੱਧ ਅਗਨੀ ਨਾ ਛੂਹੇ, ਇਸ ਤਰ੍ਹਾਂ ਦਾ ਖਾਣਾ ਜ਼ਹਿਰ ਦੇ ਬਰਾਬਰ ਹੈ। ਔਰ ਇਹੀ ਕਾਰਨ ਹੈ ਕਿ ਸਾਡੇ ਪੁਰਖੇ ਜਦੋਂ ਚੁੱਲ੍ਹੇ ਤੇ ਬਣਿਆ ਖਾਣਾ ਖਾਇਆ ਕਰਦੇ ਸਨ ਤੇ ਉਹ ਜ਼ਿਆਦਾ ਸਵਸਥ ਤੇ ਦੀਰਘਾਯੂ, ਲੰਮੀਆਂ ਉਮਰਾਂ ਵਾਲੇ ਹੋਇਆ ਕਰਦੇ ਸਨ। ਔਰ ਇਹੀ ਰੀਜ਼ਨ ਹੈ ਕਿ ਅਸੀਂ ਅੱਜ ਕੱਲ੍ਹ ਡਿਪਰੈਸ਼ਨ ਵਰਗੀਆਂ, ਐਂਜ਼ਾਈਟੀ ਵਰਗੀਆਂ ਬਿਮਾਰੀਆਂ ਨਾਲ ਜੂਝ ਰਹੇ ਹਾਂ, ਕਿਉਂਕਿ ਅਸੀਂ ਕਮਰਿਆਂ ਦੇ ਵਿੱਚ ਹੀ ਰਹਿੰਦੇ ਹਾਂ, ਗੈਸਾਂ ਤੇ ਖਾਂਦੇ ਹਾਂ ਔਰ ਅਸੀਂ ਤਮਾਮ ਉਹ ਜ਼ਹਿਰ, ਕੂੜਾ ਕਰਕਟ ਜਾਂ ਫਰੋਜ਼ਨ ਚੀਜ਼ਾਂ ਖਾਣ ਲੱਗ ਗਏ ਹਾਂ, ਕਿਉਂਕਿ ਮੁੱਢ ਕਦੀਮ ਤੋਂ ਹੀ ਸਾਡੇ ਸ਼ਾਸਤਰਾਂ ਵਿੱਚ ਜਿਨ੍ਹਾਂ ਚੀਜ਼ਾਂ ਦਾ ਜ਼ਿਕਰ ਹੈ, ਸਾਡਾ ਖਾਣਾ, ਸਾਡਾ ਹਰੇਕ ਆਚਰਣ ਜਿਹੜਾ ਹੈ ਉਹ ਪ੍ਰਕਿਰਤੀ ਨਾਲ ਇੱਕਮਿਕ ਹੋਣ ਕਰਕੇ ਜ਼ਿਆਦਾ ਪ੍ਰਾਣਵਾਨ ਰਿਹਾ ਹੈ। ਔਰ ਇੰਡਸਟਰੀਅਲ ਰੈਵੋਲਿਊਸ਼ਨ ਕਰਕੇ ਤੇ ਨਿਊ ਵਰਲਡ ਆਰਡਰ ਕਰਕੇ ਅਸੀਂ ਆਪਣੇ ਪਰਿਆਵਰਨ ਤੋਂ ਦੂਰ ਹੋ ਗਏ ਹਾਂ, ਪ੍ਰਾਣਵਾਨ ਚੀਜ਼ਾਂ ਤੋਂ ਦੂਰ ਹੋ ਗਏ ਹਾਂ। ਇਸੇ ਕਰਕੇ ਅਸੀਂ ਡਿਪਰੈਸ਼ਨ ਜਾਂ ਐਂਜ਼ਾਈਟੀ ਵਰਗੀਆਂ ਚੀਜ਼ਾਂ ਦਾ ਸ਼ਿਕਾਰ ਹੋ ਰਹੇ ਹਾਂ।
ਇਹ ਨਵੀਂ ਤੇ ਮਾਡਰਨ ਜੀਵਨ ਸ਼ੈਲੀ ਸਾਡੇ ਵਿੱਚੋਂ ਪ੍ਰਾਣ ਹਰਨ ਕਰਕੇ ਸਾਨੂੰ ਪ੍ਰਾਣਹੀਨ ਬਣਾ ਰਹੀ ਹੈ, ਕਿਉਂਕਿ ਨਾ ਹੀ ਅਸੀਂ ਪ੍ਰਾਣਵਾਨ ਖਾਣਾ ਖਾ ਰਹੇ ਹਾਂ, ਨਾ ਹੀ ਪ੍ਰਾਣਵਾਨ ਲੋਕਾਂ ਨੂੰ ਮਿਲਦੇ ਹਾਂ, ਨਾ ਹੀ ਪ੍ਰਾਣਵਾਨ ਜੀਵਾਂ ਦੇ ਨਾਲ ਰਹਿੰਦੇ ਹਾਂ ਤੇ ਨਾ ਹੀ ਪ੍ਰਾਣਵਾਨ ਭੋਜਨ ਪਾਉਂਦੇ ਹਾਂ। ਤੇ ਫਿਰ ਜਦੋਂ ਡਿਪਰੈਸ਼ਨ ਜਾਂ ਐਂਜ਼ਾਈਟੀ ਹੁੰਦੀ ਹੈ, ਫਿਰ ਅਸੀਂ ਕੈਸੀਨੋ, ਸਿਨੇਮਾ ਜਾਂ ਹੋਰ ਪ੍ਰਾਣਹੀਨ ਜਗ੍ਹਾਵਾਂ ਤੇ ਜਾਂਦੇ ਹਾਂ ਤੇ ਹੋਰ ਪ੍ਰਾਣਾਂ ਦਾ ਹਰਨ ਕਰਵਾ ਆਉਂਦੇ ਹਾਂ, ਜਾਂ ਫਿਰ ਇਹ ਸੋਚ ਕੇ ਕਿ ਡਾਕਟਰ ਇਸ ਦਾ ਇਲਾਜ ਕਰੇਗਾ, ਪ੍ਰਾਣਹੀਨ ਹਸਪਤਾਲਾਂ 'ਚ ਚਲੇ ਜਾਂਦੇ ਹਾਂ, ਪ੍ਰਾਣਹੀਨ ਦਵਾਈਆਂ ਖਾਂਦੇ ਹਾਂ ਤੇ ਸੋਚਦੇ ਹਾਂ ਕਿ ਸਾਡਾ ਇਹ ਡਿਪਰੈਸ਼ਨ ਚਲਾ ਜਾਏਗਾ, ਪਰ ਇਹ ਸੰਭਵ ਨਹੀਂ ਹੈ। ਮਾਡਰਨ ਮੈਡੀਕਲ ਸਾਇੰਸ 'ਚ ਪ੍ਰਾਣ ਦਾ ਕੋਈ ਕਨਸੈਪਟ ਹੀ ਨਹੀਂ ਹੈ। ਯਤਨ ਤੇ ਦਵਾਈ ਬੂਟੀ ਬਾਹਰੋਂ ਕੀਤੀ ਜਾ ਰਹੀ ਹੈ, ਤਾਂ ਹੀ ਬਿਮਾਰੀ ਜੜੋਂ ਨਹੀਂ ਖਤਮ ਹੋ ਰਹੀ।